ਅੱਜ ਜਿਵੇਂ ਪਤਾ ਲੱਗਿਆ ਵੀ ਸੈਨੇਟ ਵੀ ਭੰਗ ਕਰ ਦਿੱਤੀ ਗਈ ਹੈ, ਪਹਿਲਾਂ ਧਰਨਾ ਵੀ ਲੱਗਿਆ ਸੀ, ਕਮੀ ਕਿੱਥੇ ਰਹਿ ਗਈ?
ਲੋਕਾਂ 'ਚ ਇਕੱਠੇ ਨਹੀਂ ਹੋ ਰਹੇ। ਸਾਡੀ ਪੋਲੀਟੀਕਲ ਜਿਹੜੀ ਅਹ, ਲੋਕਾਂ ਦੀ ਅਹ, ਇੱਛਾ ਸ਼ਕਤੀ ਹੈ, will power ਆ, ਉਹ ਖਤਮ ਆ। ਸਾਡਾ ਮੁੱਖ ਮੰਤਰੀ ਤਾਂ ਇੱਕ ਬਿਆਨ ਦੇ ਦੂਗਾ ਇੱਥੇ। ਪਹਿਲਾਂ ਤੁਹਾਡੇ ਸਾਹਮਣੇ ਬੀਬੀਐਮਬੀ ਦੇ ਉੱਤੇ ਸੀਐਸਐਫ ਲਿਆ ਕੇ ਲਾਤੀ, ਉਧਰ ਉਹ ਕਿੱਧਰ ਗਿਆ ਮੁੱਦਾ, ਗਾਇਬ ਹੋ ਗਿਆ, ਬਿਆਨਾਂ ਤੱਕ ਸੀਮਤ ਰਹਿ ਗਿਆ ਨਾ। ਇੱਥੇ ਵੀ ਦੋ ਚਾਰ ਲੀਡਰਾਂ ਦੇ ਬਿਆਨ ਆ ਜਾਣਗੇ, ਅਸੀਂ ਨਿੰਦਿਆ ਕਰਦੇ ਹਾਂ ਜੀ, ਇਹ ਹੋਣਾ ਨਹੀਂ ਚਾਹੀਦਾ ਜੀ। ਲੜਾਈ ਕਿਵੇਂ ਲੜਾਈ ਜਾਣੀ ਹੈ ਸੰਘਰਸ਼? ਇੱਥੇ ਮੁੱਖ ਮੰਤਰੀ ਆ ਕੇ ਭੁੱਖ ਹੜਤਾਲ ਤੇ ਕਿਉਂ ਨਹੀਂ ਬਹਿੰਦਾ? ਇੱਥੇ ਕਾਂਗਰਸੀ ਭੁੱਖ ਹੜਤਾਲ ਤੇ ਕਿਉਂ ਨਹੀਂ ਬਹਿੰਦੇ? ਚਲੋ ਬੀਜੇਪੀ ਤਾਂ ਕਰ ਹੀ ਰਹੀ ਹੈ ਜੋ ਕਰ ਰਹੀ ਹੈ, ਇੱਥੇ ਦੂਜੇ ਵੋਕਰ ਵਾਲੇ ਕਿਉਂ ਨਹੀਂ ਬਹਿੰਦੇ ਆ ਕੇ? ਬਹਿਣਾ ਉਹਨਾਂ ਨੂੰ ਚਾਹੀਦਾ ਜਦੋਂ ਕਿ ਬੈਠੇ ਸਟੂਡੈਂਟ ਨੇ। ਸੋ ਇਹਨਾਂ ਨਾਲ ਖੜਨਾ ਚਾਹੀਦਾ। ਨਹੀਂ ਇਹ ਪੰਜਾਬ ਵੀ ਹੌਲੀ ਹੌਲੀ ਸਾਰਾ, ਅੱਜ ਇਹ ਯੂਨੀਵਰਸਿਟੀ ਸ਼ੁਰੂ ਹੋ ਗਿਆ, ਕੱਲ ਨੂੰ ਪਟਿਆਲੇ, ਫਿਰ ਗੁਰੂ ਨਾਨਕ ਯੂਨੀਵਰਸਿਟੀ, ਫਿਰ ਲੁਧਿਆਣੇ, ਫਿਰ ਸਾਰੀਆਂ ਯੂਨੀਵਰਸਿਟੀਆਂ 'ਚ ਇਹੀ ਹਾਲ ਹੋਣਾ।
ਕਿਹੋ ਜਿਹੀ ਹੈਲਪ ਦੇ ਕੇ ਜਾ ਰਹੇ ਹੋ ਇੱਥੇ ਜਵਾਕਾਂ ਨੂੰ?
ਅਸੀਂ ਤਾਂ ਨਾਲ ਇਹਨਾਂ ਨੂੰ ਕਿਹਾ, ਯੂਨੀਵਰਸਿਟੀ ਬੰਦ ਦੀ ਕਾਲ ਦਿੰਦੇ ਹਾਂ, ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆਵਾਂਗੇ ਤੇ ਲੋਕਾਂ ਨੂੰ ਅਪੀਲ ਕਰਕੇ ਲੈ ਕੇ ਆਵਾਂਗੇ। ਇਸ ਲਈ ਸਾਨੂੰ ਇਹ ਮੈਂ ਬੜੇ ਚਿਰ ਦਾ ਹੀ ਰੌਲਾ ਪਾਉਂਦਾ, ਜਿਹੜੀ ਨਵੀਂ ਸਿੱਖਿਆ ਨੀਤੀ ਲੈ ਕੇ ਆਈ, ਬੜੀ ਮਾਰੂ ਸਿੱਖਿਆ ਨੀਤੀ ਹੈ। ਤੁਹਾਡੀ ਬੋਲੀ ਲਈ, ਤੁਹਾਡੇ ਸੱਭਿਆਚਾਰ ਲਈ, ਤੁਹਾਡੇ ਸਾਹਿਤ ਇਤਿਹਾਸ ਲਈ ਇਹਨਾਂ ਸਾਰਾ ਕੁਝ ਮਲੀਆ ਮੇਟ ਕਰਨਾ ਹੈ। ਪਰ ਸਭ ਤੋਂ ਪਹਿਲਾਂ ਦੇਖੋ ਦੁੱਖ ਦੀ ਗੱਲ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਖਿਆ ਨੀਤੀ ਲਾਗੂ ਕੀਤੀ।